ਗਾਇਸ, ਆਪਾਂ ਅੱਜ ਵੀਡੀਓ ਬਣਾਈ ਹੈ ਤੇ ਜੇ ਤੁਹਾਨੂੰ ਸੋਹਣੀ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਧੰਨਵਾਦ। ਤੁਸੀਂ ਸਾਡੀ ਵੀਡੀਓ ਵੇਖੋ, ਵੇਖੋ, ਜਰੂਰ ਵੇਖੋ, ਜੇ ਨਹੀਂ ਵੇਖਣਾ ਤਾਂ ਵੀ ਵੇਖੋ। ਠੀਕ ਹੈ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਡਾਕਟਰ ਸਾਹਿਬ, ਲੱਕ ਬੜਾ ਦੁਖਦਾ ਈ।
ਲੱਕ ਦੁਖਣ ਡਿਆ?
ਹਾਂਜੀ।
ਚੈੱਕ ਕਰ। ਚਲੋ, ਚਲੋ। ਓਕੇ, ਹਾਂ। ਭਾਜੀ, ਤੁਹਾਡਾ ਤੇ ਬੜਾ ਮਾੜਾ ਹਾਲ ਮੇਰੇ ਹਿਸਾਬ ਨਾਲ। ਤੁਹਾਨੂੰ ਨਾ ਇੱਕ ਮਸਾਜ ਦੀ ਲੋੜ ਵਾ।
ਹਾਂਜੀ।
ਤੁਹਾਨੂੰ ਇੱਕ ਮਸਾਜ ਦੀ ਲੋੜ ਵਾ, ਉਹ ਮਸਾਜ ਤੁਹਾਡੇ ਕਰਨੀ ਪੈਣੀ ਆ। ਉਹ ਲੰਮੇ। ਨਹੀਂ ਯਾਰ, ਤੁਹਾਡੇ ਮਸਾਜ ਤੋਂ ਬਿਨਾਂ ਠੀਕ ਨਹੀਂ ਹੋਣਾ। ਤੁਹਾਨੂੰ ਦਵਾਈ ਦੇ ਦਿੰਦੇ ਆ, ਲਾਗੇ ਨਾ ਆਇਓ, ਮਰਜ਼ੀ ਦੇ ਇੱਥੇ। ਹਾਂ, ਤੁਹਾਡੇ ਇੱਥੇ। ਭਾਜੀ, ਆਹ ਕਰਾ ਲਓ, ਇਹ ਕਰਾ ਲਓ। ਆਹ ਕਰਾ ਲਓ। ਇਹ ਮੁਸ਼ਕਲ ਬੜੀ ਗੱਲ ਨਹੀਂ, ਤੁਹਾਡਾ ਕੰਮ ਜ਼ਿਆਦਾ ਹੈ। ਵੈਸਾ ਨਾ ਤੁਹਾਨੂੰ ਟੀਕੇ ਦੀ ਲੋੜ ਆ। ਟੀਕੇ ਦੀ ਲੋੜ, ਤੁਹਾਨੂੰ ਟੀਕਾ ਲਾਉਣਾ ਪੈਣਾ ਵਾ। ਭਾਜੀ, ਹੋ ਜਾਓ। ਟੀਕਾ ਲਾਉਣਾ ਪੈਣਾ ਤੁਹਾਡੇ। ਭਾਜੀ, ਤੁਹਾਡੇ ਜ਼ਿਆਦਾ ਮਾੜਾ ਹਾਲ ਹੋ ਗਿਆ ਹੁਣ। ਤੁਹਾਡਾ ਲੱਕ ਪੀੜ ਕਰਦਾ ਏ? ਤੁਹਾਡਾ ਵੀ ਬੜਾ ਕਰਦਾ। ਸਾਰੇ ਉਹ ਭਾਜੀ, ਖਲੋ ਜਾਓ, ਤੁਸੀਂ ਤੇ ਟੀਕਾ ਪਹਿਲਾਂ ਹੀ ਘੋਲੀ ਜਾਂਦੇ। ਬਸ, ਮੰਨ ਲਓ, ਮੰਨ ਲਓ। ਭਾਜੀ, ਹੁਣ ਤੁਹਾਡਾ ਅਗਲਾ ਦਿਨ, ਸਵੇਰ ਦਾ ਸਮਾਂ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਜਦੋਂ ਦਵਾਈ ਤੇ ਆਰਾਮ ਨਹੀਂ ਜੇ ਆਇਆ।
ਆਰਾਮ ਨਹੀਂ ਆਇਆ?
ਕੰਮ ਵੱਧ ਗਿਆ ਜੇ।
ਕੰਮ ਵੱਧ ਗਿਆ?
ਦੂਜਾ ਹੀ ਆ ਗਿਆ ਜੀ ਵਿੱਚ ਹੀ।
ਉਹ ਕੋਈ ਨਹੀਂ, ਕੋਈ ਨਹੀਂ, ਹਟਾ ਦਿੰਦੇ। ਯਾਰ, ਇੱਥੇ ਮੈਂ ਇੱਕ ਦਿਨ ਫੈਵੀਕਵਿਕ ਰੱਖੀ। ਤੁਹਾਨੂੰ ਇੱਕ ਹੋਰ ਟੀਕਾ ਲਾ ਦਿੰਦੇ ਆ, ਜੇ ਫਰਕ ਨਾ ਪਊਗਾ ਫਿਰ ਏਦਾਂ ਕਰਾਂਗੇ, ਹਨਾ।
ਠੀਕ ਹੈ, ਵਧੀਆ ਨਿਕਲ ਗਿਆ। ਹੁਣ ਇਹ ਤੁਹਾਨੂੰ ਆਰਾਮ ਆ ਜਾਊਗਾ, ਟੈਨਸ਼ਨ ਨਾ ਲਿਓ ਹੁਣ ਤੁਸੀਂ। ਉਹ ਭਰਾ, ਜੇ ਵੀ ਖਿਲਾ ਲਾ, ਜੇ ਖਿਲਾ ਲਾ। 2 ਕੁ ਮਿੰਟ ਖਲੋ ਭਰਾਵਾ, ਤੂੰ ਤਾਂ ਮੈਨੂੰ ਖੱਟਾ ਕਰ ਦੇਣਾ। ਉਹ ਭਰਾ, ਬਸ ਕਰ। ਮੰਨ ਲਓ, ਮੰਨ ਲਓ। ਦੱਬ ਕੇ ਰੱਖੋ। ਡਾਇਪਰ ਪਾਓ, ਤੁਹਾਨੂੰ ਡਾਇਪਰ ਦੇ ਦਿੰਦੇ ਆ। ਵੀਰਾ ਜ਼ਿਆਦਾ ਬੜਾ ਨਹੀਂ, ਡਾਇਪਰ ਨਹੀਂ ਹੈਗੀ, ਤੁਸੀਂ ਹਸਪੀਟਲ ਜਾ ਕੇ ਲੈ ਲਈ। ਹੁਣ ਤੁਹਾਨੂੰ ਆਰਾਮ ਆ ਜਾਊਗਾ। ਜੇ ਫੇਰ ਨਾ ਆਇਆ, ਫੇਰ ਤਾਂ ਫੈਵੀਕਵਿਕ ਵਾਲਾ ਕੰਮ ਹੀ। ਬਸ ਥੋੜਾ।
ਹੈਲੋ ਗਾਇਸ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਤੁਸੀਂ ਸਾਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਤੁਹਾਨੂੰ ਸਾਡੀ ਵੀਡੀਓ ਜੇ ਸੋਹਣੀ ਲੱਗੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਕੇ ਸ਼ੇਅਰ ਕਰਕੇ ਜਰੂਰ ਜਾਇਓ ਤੇ ਧੰਨਵਾਦ।